ਇੱਕ ਰਵਾਉਣ ਵਾਲਾ ਕੰਮ ਕੀਤਾ ਕਿ ਅਸੀਂ ਸਮਾਜ 'ਚ ਦੇਖ ਰਹੇ ਹਾਂ, ਸਾਰਾ ਕੁਝ ਵਾਪਰ ਰਿਹਾ ਸਾਡੇ ਆਲੇ ਦੁਆਲੇ, ਤੇ ਦੋ ਜਣਿਆਂ ਦੇ ਹੁੰਦੇ ਹੋਏ ਇੰਨਾ ਵੱਡਾ ਨਾਟਕ ਬਹੁਤ ਬਾਖੂਬੀ ਨਿਭਾਇਆ, ਉਹਦੇ ਲਈ ਇਹਨਾਂ ਨੂੰ ਹੌਸਲਾ ਅਫਜ਼ਾਈ ਬਣਦੀ ਹੈ। ਬਹੁਤ ਬਹੁਤ ਧੰਨਵਾਦ। ਅਸੀਂ ਸਾਡੇ ਸਕੂਲ ਨੂੰ, ਤੁਸੀਂ ਸਾਰਿਆਂ ਨੇ ਵੀ ਆਨੰਦ ਮਾਣਿਆ? ਆਨੰਦ ਮਾਣਿਆ? ਹਾਂ, ਮਤਲਬ ਕਿ ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਸ਼ੁਕਰੀਆ ਸਰ। ਅੱਗੇ ਤੋਂ ਵੀ ਇਸ ਤਰ੍ਹਾਂ ਪ੍ਰੋਗਰਾਮ ਕਰਦੇ ਰਹੋ ਸਕੂਲ 'ਚ, ਠੀਕ ਹੈ? Thank you ਜੀ।
ਬੱਚਿਓ, ਤੁਸੀਂ ਇਹਨਾਂ ਦਾ, ਆਪਣੇ ਬਾਈ ਜੀ ਹੁਣੀ ਆਪਣੇ ਕੋਲੇ ਆਏ ਆ ਤੇ ਨਾਟਕ ਦੇਖਿਆ ਹੀ ਆ, ਹਨਾ? ਤੇ ਇਹਨਾਂ ਦਾ ਤੁਹਾਨੂੰ ਰੋਲ ਵਧੀਆ ਲੱਗਿਆ ਆਪਾਂ ਨੂੰ, ਸਾਨੂੰ ਵੀ ਵਧੀਆ ਲੱਗਿਆ, ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਤੇ ਇਸ ਤਰ੍ਹਾਂ ਦੇ ਨਾਟਕ ਆ ਜਿਹੜੇ ਤੁਹਾਨੂੰ ਇਸ ਕਰਕੇ ਦਿਖਾਏ ਜਾਂਦੇ ਆ, ਸਮਾਜ ਨੂੰ ਕੋਈ ਨਾ ਕੋਈ ਸੇਧ ਮਿਲੇ, ਤੁਹਾਨੂੰ ਸੇਧ ਮਿਲੇ, ਕਿਉਂਕਿ ਤੁਹਾਡੀ ਉਮਰ ਆ ਜਿਹੜੀ, ਇਸ ਉਮਰ ਦੇ ਵਿੱਚ ਆਪਦੇ ਘਾਟੇ ਵਾਧੇ ਦਾ ਨਹੀਂ ਪਤਾ ਲੱਗਦਾ। ਤੇ ਕਈ ਵਾਰੀ ਬੱਚੇ ਕਿਸੇ ਗਲਤ ਸੰਗਤ ਦੇ ਵਿੱਚ ਆ ਕੇ ਜਾਂ ਕਿਸੇ ਗਲਤ ਬੰਦੇ ਦੇ ਬਹਿਕਾਵੇ 'ਚ ਆ ਕੇ ਭਟਕ ਜਾਂਦੇ ਆ। ਤਾਂ ਇਹ ਉਮਰ ਤੁਹਾਡੀ ਬੜੀ ਨਾਜ਼ੁਕ ਜਿਹੀ ਉਮਰ ਹੁੰਦੀ ਆ, ਨਾਲੇ ਤੁਸੀਂ ਬਚਪਨ ਤੋਂ ਲੈ ਕੇ ਜਵਾਨੀ ਵੱਲ ਵਧ ਰਹੇ ਹੁੰਦੇ ਆ। ਇਸ ਕਰਕੇ ਤੁਹਾਡੇ ਲਈ ਇਹ ਚੀਜ਼ਾਂ ਬੜੀਆਂ, ਇਸ ਤਰ੍ਹਾਂ ਦੇ ਨਾਟਕ ਦਿਖਾਉਣੇ ਤੁਹਾਡੇ ਲਈ ਬਹੁਤ ਜ਼ਰੂਰੀ ਹੋ ਜਾਂਦੇ ਆ। ਇਹਨਾਂ ਚੀਜ਼ਾਂ ਤੋਂ ਬਚੋਗੇ ਤਾਂ ਸਾਰੀਆਂ ਅਲਾਮਤਾਂ ਤੋਂ, ਇਹਨਾਂ ਮਾੜੀਆਂ ਅਲਾਮਤਾਂ ਤੋਂ ਬਚ ਜਾਓਗੇ। ਸਾਰੀ ਟੀਮ ਦਾ ਫੇਰ ਬਹੁਤ ਬਹੁਤ ਧੰਨਵਾਦ।
ਥੋੜ੍ਹੇ ਸਮੇਂ ਦੇ ਵਿੱਚ ਮਤਲਬ ਕਿ ਬਾਈ ਹੁਣੀ ਆਏ, ਪਰ ਜਿਹੜੀ ਕਲਾ ਹੈਗੀ ਨਾ, ਅਸੀਂ ਯੂਨੀਵਰਸਿਟੀਆਂ ਤੋਂ ਅਸੀਂ ਵੀ ਪੜ੍ਹੇ ਹੋਏ ਹਾਂ, ਅਸੀਂ ਉੱਥੇ ਦੇਖਦੇ ਹਾਂ ਥੀਏਟਰ ਵਾਲਿਆਂ ਦੀ ਮਿਹਨਤ। ਚਲੋ ਅਸੀਂ ਪੜ੍ਹ ਕੇ ਗੌਰਮੈਂਟ ਜੌਬ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਸਿਕਿਉਰ ਹੋ ਜਾਂਦੇ ਹਾਂ, ਪਰ ਜਿਹੜੀ ਇਹਨਾਂ ਦੀ ਆਪਣੇ ਕੋਲੇ ਐਕਟਿੰਗ ਆਏਂ ਨਹੀਂ ਵੀ ਦੇਖਣ ਨੂੰ ਬਹੁਤ ਸੌਖੀ ਲੱਗਦੀ ਆ, ਬਟ ਇਹ ਕਲਾ ਨੂੰ ਅਡਾਪਟ ਕਰਨ ਵਾਸਤੇ ਬੇਟਾ ਥਿਊਰੀ ਵੀ ਆ ਵਿਦ ਪ੍ਰੈਕਟੀਕਲ ਵੀ ਆ।
ਗੱਲ ਸਮਝਦੇ ਹੋ ਕਿ ਨਹੀਂ ਤੁਸੀਂ? ਇਹਨਾਂ ਨੇ ਆਪ ਦੀ ਜ਼ਿੰਦਗੀ ਦਾ ਬਹੁਤ ਹਿੱਸਾ ਬਹੁਤ ਮਿਹਨਤ ਦੇ ਰੂਪ ਦੇ ਵਿੱਚ ਦਿੱਤਾ, ਜਿਹਦਾ ਰਿਜ਼ਲਟ ਆ ਆਪਣੇ ਕੋਲ। ਜਦੋਂ ਕਿਤੇ ਕਲਾ ਦੀ ਗੱਲ ਹੁੰਦੀ ਆ, ਸਾਨੂੰ ਉਹਦੀ ਕਦਰ ਕਰਨੀ ਜ਼ਰੂਰ ਚਾਹੀਦੀ। ਜਦੋਂ ਸਾਡੇ ਕੋਲੇ ਆਏ ਤਾਂ ਮੇਰੇ ਨਾਲ ਗੱਲ ਹੋਈ, ਮੈਨੂੰ ਇਹ ਲੱਗਿਆ ਵੀ ਸਾਨੂੰ ਜ਼ਰੂਰ ਜੇ ਕਲਾ ਸਾਡੇ ਤੱਕ ਆਉਂਦੀ ਹੈ ਨਾ, ਇੱਕ ਸਮੁੰਦਰ ਸਾਡੇ ਤੱਕ ਆਇਆ, ਸਾਨੂੰ ਹੱਥ ਜ਼ਰੂਰ ਟੱਟ ਲੈਣੇ ਚਾਹੀਦੇ ਵੀ ਕੁਝ ਕੁ ਸਾਨੂੰ ਉਹਦੇ ਚੋਂ ਮਿਲ ਜਾਵੇ। ਇਹ ਜਿਹੜਾ ਤੁਹਾਡਾ ਪਲੇ ਸੀਗਾ, ਜਿਹੜਾ ਤੁਸੀਂ ਇਹ ਪਲੇ ਦੇਖਿਆ, ਇਹ ਪਲੇ ਸੱਚਮੁੱਚ ਆਪਣੇ ਆਲੇ ਦੁਆਲੇ ਆਪਾਂ ਜਿਹੜੇ ਮਾਹੌਲ ਦੇ ਵਿੱਚ ਵਿਚਰਦੇ ਆ ਉਹਦੇ ਨਾਲ ਸਿੱਧੇ ਸੰਬੰਧਿਤ ਆ। ਸਾਨੂੰ ਇਹ ਚੋਂ ਸਿੱਖਿਆ ਮਿਲੀ ਹੈ, ਸੱਚਮੁੱਚ ਮਿਲੀ ਹੈ। ਰੱਬ ਅਸੀਂ ਇਹੀ ਅਰਦਾਸ ਕਰਦੇ ਹਾਂ ਸਕੂਲ ਦੇ ਬੱਚਿਆਂ ਵੱਲੋਂ, ਆਪਦੇ ਵੱਲੋਂ, ਸਾਰੇ ਸਟਾਫ ਵੱਲੋਂ ਵੀ ਰੱਬ ਤੁਹਾਨੂੰ ਬਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। Thank you so much.
Sukhdev Ladhar ਜੀ ਔਰ ਆਸ਼ੂ ਜੀ, ਉਹ ਸਾਡੇ ਸਕੂਲ ਵਿੱਚ ਪਹਿਲਾਂ ਦੀ ਤਰ੍ਹਾਂ ਵੀ ਉਹ ਕੰਮ ਬਹੁਤ ਕਰ ਚੁੱਕੇ ਆ ਔਰ ਇਸ ਵਾਰ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਤਹਿਤ ਉਹਨਾਂ ਨੇ ਅੱਜ ਸਕੂਲ ਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਦੇ ਬਾਰੇ ਨਾਟਕ ਪੇਸ਼ ਕੀਤਾ, ਸੁਲਗਦੀ ਧਰਤੀ। ਤੋਂ ਮੇਰੇ ਸਟਾਫ ਵੱਲੋਂ, ਬੱਚਿਆਂ ਵੱਲੋਂ ਔਰ ਸਾਡੇ ਚੇਅਰਮੈਨ ਕਮਲ ਕੁਮਾਰ ਜੀ ਵੱਲੋਂ ਇਸ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਦੇਖੋ ਕਿੰਨਾ ਵੱਡਾ ਉਪਰਾਲਾ ਕਰ ਰਹੇ ਆ। ਮੋਗੇ ਤੋਂ ਅੱਗੇ ਤੱਕ ਇਹਨਾਂ ਦਾ ਸਫ਼ਰ ਵਾ ਔਰ ਉੱਥੋਂ ਆਏ ਆ ਤੁਹਾਨੂੰ ਇਹ ਗੱਲ ਦੱਸਣ ਲਈ। ਜੇ ਤੁਸੀਂ ਫੇਰ ਵੀ ਨਾ ਇਹਦਾ ਫਾਇਦਾ ਲਓ, ਆਪਣੇ ਦਿਮਾਗ ਤੇ ਫੇਰ ਵੀ ਨਾ ਇਹ ਗੱਲਾਂ ਲਾਓ, ਤਾਂ ਸਾਡੇ ਵਾਸਤੇ ਲਾਹਨਤ ਵਾਲੀ ਗੱਲ ਵਾ। ਠੀਕ ਆ, ਪਹਿਲਾਂ ਵੀ ਤੁਹਾਨੂੰ ਦੱਸਦੇ ਰਹੀਦਾ, ਕੱਲ ਵੀ ਆਪਾਂ ਹਾਲੇ ਗੱਲ ਕਰਕੇ ਹਟੇ ਆ। ਠੀਕ ਆ, ਜਿੰਨੀਆਂ ਵੀ ਬੁਰਾਈਆਂ ਆ, ਜਿੰਨੀਆਂ ਵੀ ਹੋਰ ਆ, ਔਰ ਮੋਬਾਈਲ ਬਾਰੇ ਦੱਸਿਆ, ਰੀਲਾਂ ਬਾਰੇ ਤੁਹਾਨੂੰ ਦੱਸਿਆ ਕਿ ਅੱਜ ਕੀ ਮਾਹੌਲ, ਸਾਡੇ ਰਿਸ਼ਤੇ ਨਾਤੇ ਜੋ ਵੀ ਹੈ ਸਭ ਖਤਮ ਹੋ ਚੁੱਕਾ। ਅਸੀਂ ਕੀ ਆ, ਅਸੀਂ ਮੋਬਾਈਲ ਦੇ ਗੁਲਾਮ ਹੋ ਗਏ ਆ, ਮੋਬਾਈਲ ਦੇ ਗੁਲਾਮ ਹੋ ਗਏ ਆ। ਜਿਹੜਾ ਵੀ ਮੀਡੀਆ ਤੁਹਾਨੂੰ ਗੰਦਮੰਦ ਪਰੋਸ ਰਿਹਾ, ਅਸੀਂ ਉਧਰ ਨੂੰ ਜਾ ਰਹੇ ਆ। ਇਸ ਕਰਕੇ ਇਹ ਬਹੁਤ ਸੀਰੀਅਸ ਮੈਟਰ ਆ ਔਰ ਇਹਨੂੰ ਸਮਝਣ ਦੀ, ਸੋਚਣ ਦੀ ਲੋੜ ਆ। ਕਲਾਕਾਰਾਂ ਦਾ, ਸੁਖਦੇਵ ਜੀ ਦਾ, ਆਸ਼ੂ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੇ ਆ। ਪਰਮਾਤਮਾ ਉਹਨਾਂ ਨੂੰ ਇੰਨੀ ਸ਼ਕਤੀ ਦੇਵੇ ਕਿ ਅੱਗੇ ਤੋਂ ਵੀ ਸਮਾਜ ਨੂੰ ਇਸ ਤਰ੍ਹਾਂ ਜਾਗਰਤ ਕਰਦੇ ਰਹਿਣ। ਧੰਨਵਾਦ।